ਰਾਜਦੂਤ ਮੋਟਰਸਾਈਕਲ ਅਸੀਂ ਬਚਪਨ ਦੇ ਵਿੱਚ ਦੇਖਦੇ ਸੀਗੇ ਕਿ ਜਿਹੜਾ ਇਹਨਾਂ ਨੇ ਬਹੁਤ ਹੀ ਜਿਹੜਾ ਸੰਭਾਲ ਦੇ ਨਾਲ ਆਪਣੇ ਘਰ ਦੇ ਵਿੱਚ ਰੱਖਿਆ ਹੋਇਆ। ਇਹਨਾਂ ਨੇ ਦੱਸਿਆ ਕਿ ਇਹਨਾਂ ਦੇ ਜਿਹੜੇ ਦਾਦਾ ਸੀਗੇ, ਉਹ ਆਰਮੀ ਦੇ ਵਿੱਚ ਜੌਬ ਕਰਦੇ ਸੀਗੇ।
ਸੀਗਾ ਜੀ। ਰਾਜਦੂਤ ਤਾਂ ਮੈਂ ਖੁਦ ਆਪ ਦੀ ਸੁਰਤ ਦੇ ਵਿੱਚ ਆਪ ਵੀ ਚਲਾਇਆ ਜੀ। ਮੈਂ 12 13 ਸਾਲ ਦਾ ਸੀਗਾ ਜੀ ਉਦੋਂ ਮੈਂ।
ਗੇਅਰ ਹੈਗਾ, ਉਹ ਹੀ ਕਿੱਕ ਬਣਦੀ ਹੈ ਤੇ ਉਸੇ ਤਰ੍ਹਾਂ ਹੀ ਜਿਹੜਾ ਉਹ ਕਲੱਚ ਦਾ ਵੀ ਕੰਮ ਦਿੰਦੀ ਹੈਗੀ।
ਹੁਣ ਤੱਕ ਦੇਖ ਲਓ ਜੀ ਤੁਸੀਂ, ਕਿਸੇ ਮੋਟਰਸਾਈਕਲ ਦੇ ਵਿੱਚ ਇਹ ਫੰਕਸ਼ਨ ਹਜੇ ਤੱਕ ਆਇਆ ਨਹੀਂ ਹੈਗਾ ਜੀ।
ਹੂੰ
ਕਿੰਨੀਆਂ ਕਿੰਨੀਆਂ ਕੰਪਨੀਆਂ ਪਈਆਂ ਨੇ ਜੀ ਕਹਿੰਦੇ ਤੋਂ ਕਹਾਉਂਦੀਆਂ, ਇਹ ਚੀਜ਼ ਹਜੇ ਤੱਕ ਵੀ ਕਿਸੇ ਮੋਟਰਸਾਈਕਲ ਦੇ ਵਿੱਚ ਹੈ ਨਹੀਂ ਗੀ।
ਹੂੰ
ਡੈਡੀ ਦੱਸਦਾ ਹੁੰਦਾ ਸੀਗਾ ਜੀ ਵੀ ਇਹ ਮੋਟਰਸਾਈਕਲ ਬਹੁਤ ਤਕੜਾ ਸੀ, ਇਹਦਾ ਸਮਾਨ ਨਹੀਂ ਮਿਲਿਆ ਜੀ ਉਦੋਂ।
ਹੂੰ
ਵੈਸੇ ਉਹ ਸਾਨੂੰ ਸੁਣਾਉਂਦਾ, ਅਸੀਂ ਪੁੱਛ ਲੈਂਦੇ ਸੀ ਜੀ ਉਹਨੂੰ ਵੀ ਆਪਾਂ ਇਹਨੂੰ ਵੇਚਦੇ ਕਾਹਤੋਂ ਨਹੀਂ ਗੇ, ਇਹਨੂੰ ਚਲਾਉਂਦੇ ਕਾਹਤੋਂ ਨਹੀਂ ਗੇ।
ਹੂੰ
ਉਹ ਸਾਨੂੰ ਦੱਸਦਾ ਹੁੰਦਾ ਸੀਗਾ ਜੀ ਵੀ ਇਹ ਬਹੁਤ ਘੈਂਟ ਚੀਜ਼ ਸੀ ਜੀ, ਇਹ ਬਾਹਰ ਦਾ ਮੋਟਰਸਾਈਕਲ ਸੀਗਾ।
ਹੂੰ ਅਸੀਂ ਦੇਖਦੇ ਹਾਂ ਕਿ ਅਕਸਰ ਲੋਕਾਂ ਨੂੰ ਜਿਹੜਾ ਵੱਖ-ਵੱਖ ਪੁਰਾਣੀਆਂ ਚੀਜ਼ਾਂ ਨੂੰ, ਪੁਰਾਤਨ ਚੀਜ਼ਾਂ ਨੂੰ ਆਪਣੇ ਘਰ ਦੇ ਵਿੱਚ ਸੰਭਾਲਣ ਦਾ ਸ਼ੌਂਕ ਹੁੰਦਾ ਹੈਗਾ, ਪਰ ਜਦੋਂ ਘਰ ਦੇ ਵਿੱਚ ਦੋ ਪੈਸੇ ਹੁੰਦੇ ਆ ਤਾਂ ਹਰ ਕੋਈ ਜਿਹੜਾ ਆਪਣਾ ਸ਼ੌਂਕ ਪੁਗਾ ਲੈਂਦਾ। ਪਰ ਅੱਜ ਤੁਹਾਨੂੰ ਕਹਾਣੀ ਇਹੋ ਜਿਹੇ ਨੌਜਵਾਨ ਦੀ ਦੱਸਾਂਗੇ ਜੋ ਕਿ ਆਪਣਾ ਘਰ ਦਾ ਜਿਹੜਾ ਆਰਥਿਕ ਤੌਰ ਤੇ ਜਿਹੜਾ ਘਰ ਨੂੰ ਚਲਾਉਣ ਦੇ ਲਈ ਸਕੂਲ ਬੱਸ ਚਲਾਉਂਦਾ, ਪਰ ਫਿਰ ਵੀ ਉਹਨੇ ਆਪਣੇ ਬਜ਼ੁਰਗਾਂ ਦੀਆਂ ਨਿਸ਼ਾਨੀਆਂ ਨੂੰ ਸੰਭਾਲਣ ਦੇ ਲਈ ਜਿਹੜੇ ਪੁਰਾਣੇ ਮੋਟਰਸਾਈਕਲ ਤੇ ਸਕੂਟਰਾਂ ਦੀ ਜਿਹੜੀ ਕਲੈਕਸ਼ਨ ਹੈਗੀ, ਉਹ ਇਕੱਠੀ ਕੀਤੀ ਹੋਈ ਹੈ। ਤਸਵੀਰਾਂ ਤੁਹਾਨੂੰ ਦਿਖਾਉਂਦੇ ਆਂਗੇ ਕਿ ਇਹ ਜਿਹੜਾ ਮੋਟਰਸਾਈਕਲ ਹੈਗਾ, ਕਾਫੀ ਪੁਰਾਣਾ ਜਿਹੜਾ ਮਾਡਲ ਦੱਸਿਆ ਜਾ ਰਿਹਾ ਹੈਗਾ, ਯਾਦੀ ਮੋਟਰਸਾਈਕਲ ਹੈ ਇਹ। ਤੇ ਇਹ ਜਿਹੜੀ ਇਹਦੀ ਖਾਸੀਅਤ ਦੱਸ ਰਹੇ ਨੇਗੇ ਕਿ ਜਿਹੜੀ ਇਹਦੀ ਕਿੱਕ ਹੈਗੀ, ਉਸੇ ਦੇ ਵਿੱਚ ਜਿਹੜਾ ਇਹਦਾ ਗੇਅਰ ਵੀ ਹੈ ਤੇ ਉਹੀ ਇਹਦਾ ਕਲੱਚ ਹੈਗਾ। ਜਿਵੇਂ ਪਹਿਲੇ ਸਮੇਂ ਦੇ ਵਿੱਚ ਮੋਟਰਸਾਈਕਲ ਦੱਸ ਰਹੇ ਨੇ ਕਿ ਇਸ ਤਰ੍ਹਾਂ ਇਹ ਆਉਂਦੇ ਸੀਗੇ, ਤਾਂ ਬਾਅਦ ਦੇ ਵਿੱਚ ਬੰਦ ਹੋ ਗਈ ਸੀ। ਤਾਂ ਇਸੇ ਤਰ੍ਹਾਂ ਹੀ ਪੁਰਾਣਾ ਜਿਹੜਾ ਬਜਾਜ ਦਾ ਜਿਹੜਾ ਸਕੂਟਰ ਸੀਗਾ, ਉਹ ਇਹਨਾਂ ਨੇ ਰੱਖਿਆ ਹੋਇਆ, ਜਿਹੜਾ ਪਹਿਲਾ ਮਾਡਲ ਆਇਆ ਸੀ। ਤਾਂ ਇਸ ਤੋਂ ਬਾਅਦ ਜਿਹੜਾ ਰਾਜਦੂਤ ਮੋਟਰਸਾਈਕਲ ਅਸੀਂ ਬਚਪਨ ਦੇ ਵਿੱਚ ਦੇਖਦੇ ਸੀਗੇ ਕਿ ਜਿਹੜਾ ਇਹਨਾਂ ਨੇ ਬਹੁਤ ਹੀ ਜਿਹੜਾ ਸੰਭਾਲ ਦੇ ਨਾਲ ਆਪਣੇ ਘਰ ਦੇ ਵਿੱਚ ਰੱਖਿਆ ਹੋਇਆ। ਇਹਨਾਂ ਨੇ ਦੱਸਿਆ ਕਿ ਇਹਨਾਂ ਦੇ ਜਿਹੜੇ ਦਾਦਾ ਸੀਗੇ, ਉਹ ਆਰਮੀ ਦੇ ਵਿੱਚ ਜੌਬ ਕਰਦੇ ਸੀਗੇ। ਗੁਰਜੀਤ ਇਸ ਸਮੇਂ ਸਾਡੇ ਨਾਲ ਨੇ। ਗੁਰਜੀਤ, ਤੁਹਾਨੂੰ ਕਿਵੇਂ ਸ਼ੌਂਕ ਜਾਗਿਆ? ਜਿਵੇਂ ਗੱਲ ਕਰ ਲਈਏ, ਤੁਸੀਂ ਦੱਸਿਆ ਕਿ ਤੁਸੀਂ ਸਕੂਲ ਵੈਨ ਚਲਾਉਂਦੇ ਹੋ, ਤਾਂ ਇਹਨਾਂ ਸਾਰੀਆਂ ਚੀਜ਼ਾਂ ਦਾ ਸ਼ੌਂਕ ਕਿਵੇਂ ਜਾਗਿਆ?
ਇਹ ਆਏਂ ਆ ਜੀ, ਪਹਿਲਾਂ ਸਾਡੇ ਕੋਲ ਪੁਰਾਣੇ ਹੁੰਦੇ ਸੀਗੇ ਜੀ, ਮੇਰੇ ਡੈਡੀ ਦੱਸਦੇ ਹੁੰਦੇ ਸੀਗੇ ਜੀ ਵੀ ਇਹ ਮੋਟਰਸਾਈਕਲ ਬਹੁਤ ਤਕੜਾ ਜੀ, ਸਾਡੇ ਘਰੇ ਵੀ ਪਿਆ ਰਿਹਾ ਇਹ ਮੋਟਰਸਾਈਕਲ ਅਤੇ ਇਹਦਾ ਸਮਾਨ ਨਹੀਂ ਮਿਲਿਆ ਜੀ।
ਹੂੰ
ਫਿਰ ਇਹ ਕਈ ਖਾਸਾ ਚਿਰ, ਕਈ ਦੇਰ ਪਿਆ ਰਿਹਾ ਜੀ ਘਰੇ।
ਹੂੰ
ਫਿਰ ਸਾਨੂੰ ਪਤਾ ਲੱਗਿਆ ਜੀ ਪਿੱਛੇ ਜੇ ਵੀ ਇਹਦਾ ਸਮਾਨ ਮਿਲ ਜੂਗਾ ਜੀ, ਤਾਂ ਫਿਰ ਅਸੀਂ ਕੋਸ਼ਿਸ਼ ਕਰੀ ਜੀ ਇਹਦਾ ਸਮਾਨ ਲਿਆ ਕੇ ਇਹਨੂੰ ਚੱਲਦਾ ਕਰ ਲਿਆ ਜੀ।
ਹੂੰ
ਇਹ ਪਹਿਲਾਂ ਹੀ ਪੁਰਾਣੇ ਹੁੰਦੇ ਸੀਗੇ ਜੀ ਸਾਡੇ ਕੋਲ ਪਹਿਲਾਂ ਹੀ ਪਿਛਲੇ ਜੀ, ਮੇਰੇ ਦਾਦਾ ਜੀ ਕੋਲੇ ਹੁੰਦਾ ਸੀਗਾ ਜੀ, ਫਿਰ ਮੇਰੇ ਡੈਡੀ ਨੇ ਵੀ ਚਲਾਇਆ ਜੀ।
ਹੂੰ ਹੂੰ
ਫਿਰ ਸਾਡਾ ਦੁੱਧ ਦਾ ਕੰਮ ਸੀਗਾ ਜੀ, ਸਾਡੇ ਕੋਲ ਰਾਜਦੂਤ ਵੀ ਹੁੰਦਾ ਸੀਗਾ ਜੀ।
ਹੂੰ
ਰਾਜਦੂਤ ਤਾਂ ਮੈਂ ਖੁਦ ਆਪ ਦੀ ਸੁਰਤ ਦੇ ਵਿੱਚ ਆਪ ਵੀ ਚਲਾਇਆ ਜੀ। ਮੈਂ 12 13 ਸਾਲ ਦਾ ਸੀਗਾ ਜੀ ਉਦੋਂ ਮੈਂ।
ਹੂੰ ਹੂੰ ਇੱਕ ਚੀਜ਼ ਜਿਵੇਂ ਤੁਸੀਂ ਦੱਸ ਰਹੇ ਸੀ ਇਹਦੇ ਵੀ ਜਿਹੜਾ ਦੱਸ ਰਹੇ ਸੀ ਵੀ ਜਿਹੜੀ ਇਹਦੀ ਗੇਅਰ ਹੈਗਾ, ਉਹ ਹੀ ਕਿੱਕ ਬਣਦੀ ਹੈ ਤੇ ਉਸੇ ਤਰ੍ਹਾਂ ਹੀ ਜਿਹੜਾ ਉਹ ਕਲੱਚ ਦਾ ਵੀ ਕੰਮ ਦਿੰਦੀ ਹੈਗੀ।
ਹਾਂ ਜੀ, ਇਹ ਆਪਣੇ ਜੀ ਹੁਣ ਤੱਕ ਦੇਖ ਲਓ ਜੀ ਤੁਸੀਂ, ਕਿਸੇ ਮੋਟਰਸਾਈਕਲ ਦੇ ਵਿੱਚ ਇਹ ਫੰਕਸ਼ਨ ਹਜੇ ਤੱਕ ਆਇਆ ਨਹੀਂ ਹੈਗਾ ਜੀ। ਕਿੰਨੀਆਂ ਕਿੰਨੀਆਂ ਕੰਪਨੀਆਂ ਪਈਆਂ ਨੇ ਜੀ ਕਹਿੰਦੇ ਤੋਂ ਕਹਾਉਂਦੀਆਂ, ਇਹ ਚੀਜ਼ ਹਜੇ ਤੱਕ ਵੀ ਕਿਸੇ ਮੋਟਰਸਾਈਕਲ ਦੇ ਵਿੱਚ ਹੈ ਨਹੀਂ ਗੀ ਵੀ ਇੱਕ ਸਿਸਟਮ ਦੇ ਵਿੱਚ ਵੀ ਤਿੰਨੋਂ ਚੀਜ਼ਾਂ ਕੰਮ ਕਰਦੀਆਂ ਨੇ। ਕਲੱਚ ਵੀ ਇਹਦਾ ਉਹੀ ਹੈ ਜੀ, ਗੇਅਰ ਵੀ ਉਹੀ ਹੈ ਜੀ ਆਪਣਾ, ਤੇ ਹਰ ਇੱਕ ਗੇਅਰ 'ਚ ਨਿਊਟਰਲ ਹੁੰਦਾ ਜੀ।
ਠੀਕ ਹੈ।
ਸਾਰਾ ਕੁਝ ਇਸੇ 'ਚ ਹੈ ਜੀ ਇਹ, ਕਿਉਂਕਿ ਇਹ ਬਾਹਰ ਦਾ ਮੋਟਰਸਾਈਕਲ ਹੈ ਜੀ। ਪਹਿਲਾਂ ਆਪਣੇ ਰਸ਼ੀਆ 'ਚ ਜਨਮ ਹੋਇਆ ਸੀਗਾ ਜੀ ਇਹਦਾ 1929 'ਚ ਜੀ, ਪਿੱਛੋਂ ਜੀ।
ਠੀਕ ਹੈ। ਅੱਛਾ, ਤੁਸੀਂ ਇਹ ਜਾਣਕਾਰੀ ਕਿੱਥੋਂ ਇਕੱਠੀ ਕੀਤੀ? ਜਿਵੇਂ ਤੁਸੀਂ ਸਾਰਾ ਦੱਸ ਰਹੇ ਹੋ ਕਿ ਪੁਰਾਣੇ ਸਮੇਂ 'ਚ ਜਿਹੜੇ ਇਸ ਤਰ੍ਹਾਂ ਦੇ ਮੋਟਰਸਾਈਕਲ, ਇਹ ਸ਼ੌਕ, ਕਿਉਂਕਿ ਜਿਵੇਂ ਅਸੀਂ ਦੇਖਦੇ ਹਾਂ ਕਿ ਜਿਹੜੇ ਲੋਕ ਤਗੜੇ ਲੋਕ ਆਗੇ, ਉਹ ਪੁਰਾਣੀਆਂ ਆਪਣੇ ਬਜ਼ੁਰਗਾਂ ਦੀਆਂ ਗੱਡੀਆਂ ਸੰਭਾਲ ਕੇ ਰੱਖਦੇ ਆਗੇ, ਜਿਹੜੀਆਂ ਪੁਰਾਣਾ ਮਾਡਲ ਹੋਇਆ ਕਰਦੇ ਸੀਗੇ ਅੰਗਰੇਜ਼ਾਂ ਵੇਲੇ ਦੇ, ਬ੍ਰਿਟਿਸ਼ ਰਾਜ ਦੇ। ਤਾਂ ਤੁਸੀਂ ਇਹ ਚੀਜ਼ਾਂ ਸੰਭਾਲ ਕੇ ਰੱਖੀਆਂ ਨੇ, ਜਾਣਕਾਰੀ ਕਿੱਥੋਂ ਇਕੱਠੀ ਕੀਤੀ ਹੈ?
ਇਹ ਜਾਣਕਾਰੀ ਆਇਆ ਜੀ, ਹੁਣ ਮੇਰਾ ਡੈਡੀ ਦੱਸਦਾ ਹੁੰਦਾ ਸੀਗਾ ਜੀ ਵੀ ਇਹ ਮੋਟਰਸਾਈਕਲ ਬਹੁਤ ਤਕੜਾ ਸੀ, ਇਹਦਾ ਸਮਾਨ ਨਹੀਂ ਮਿਲਿਆ ਜੀ ਉਦੋਂ। ਵੈਸੇ ਉਹ ਸਾਨੂੰ ਸੁਣਾਉਂਦਾ, ਅਸੀਂ ਪੁੱਛ ਲੈਂਦੇ ਸੀ ਜੀ ਉਹਨੂੰ ਵੀ ਆਪਾਂ ਇਹਨੂੰ ਵੇਚਦੇ ਕਾਹਤੋਂ ਨਹੀਂ ਗੇ, ਇਹਨੂੰ ਚਲਾਉਂਦੇ ਕਾਹਤੋਂ ਨਹੀਂ ਗੇ। ਉਹ ਸਾਨੂੰ ਦੱਸਦਾ ਹੁੰਦਾ ਸੀਗਾ ਜੀ ਵੀ ਇਹ ਬਹੁਤ ਘੈਂਟ ਚੀਜ਼ ਸੀ ਜੀ, ਇਹ ਬਾਹਰ ਦਾ ਮੋਟਰਸਾਈਕਲ ਸੀਗਾ। ਤਾਂ ਫਿਰ ਅਸੀਂ ਇਸ ਕਰਕੇ ਉਹ ਨਹੀਂ ਕਰਿਆ ਹੈਗਾ ਜੀ, ਵੇਚਿਆ ਨਹੀਂ ਹੈਗਾ ਜੀ।
ਤਾਂ ਇਹਦੇ ਤੇ ਖਰਚਾ ਕਾਫੀ ਆਉਂਦਾ ਹੋਣਾ ਫਿਰ, ਜਿਵੇਂ ਤੁਸੀਂ ਦੱਸਦੇ ਹੋ ਕਿ ਤੁਸੀਂ ਘਰ ਦਾ ਜਿਹੜਾ ਗੁਜ਼ਾਰਾ ਦੇ ਲਈ ਤੁਸੀਂ ਬੱਸ ਚਲਾਉਂਦੇ ਹੋ, ਤਾਂ ਫਿਰ ਇਹਨਾਂ ਚੀਜ਼ਾਂ ਦਾ ਜਿਹੜਾ ਸਾਂਭ ਸੰਭਾਲ ਦਾ ਖਰਚਾ ਹੈਗਾ, ਫਿਰ ਉਹ ਕਿੱਥੋਂ ਮੇਨਟੇਨ ਕਰਦੇ ਹੋਗੇ?
ਉਹ ਆਇਆ ਜੀ, ਹੁਣ ਆਪਣਾ ਜਿਵੇਂ ਜਿਵੇਂ ਹੁਣ ਤਨਖਾਹ ਮਿਲ ਜਾਂਦੀ ਹੈ ਤਾਂ ਸਾਰਿਆਂ 'ਚ ਮੈਂ ਤੇਲ ਪਾ ਕੇ ਜੀ ਇਹਨਾਂ ਦਾ ਗੇੜਾ ਦੇ ਦਿੰਦਾ ਜੀ, ਹਫ਼ਤੇ ਬਾਅਦ, 10 ਦਿਨਾਂ ਬਾਅਦ ਜੀ। ਤਾਂ ਇਹਨਾਂ ਦਾ ਸਾਫ਼ ਵਗੈਰਾ ਕਰ ਦਿੰਦਾ ਜੀ, ਦੇਖ ਰੇਖ ਮੈਂ ਸਾਰੀ ਕਰ ਲੈਂਦਾ ਜੀ। ਮੈਨੂੰ ਸਾਰੀ ਨੌਲੇਜ ਹੈ ਮੋਟਰਸਾਈਕਲ ਬਾਰੇ, ਸਾਰਿਆਂ ਬਾਰੇ ਜੀ। ਹੁਣ ਆਹ ਸਕੂਟਰ ਦਾ ਮੈਂ ਪੁਆਇੰਟ ਵੀ ਪਾਇਆ ਗਾ ਕੱਲ੍ਹ, ਅੱਧਾ ਇੰਜਨ ਪੱਟ ਕੇ ਇਹਦਾ ਪੁਆਇੰਟ ਪਾਇਆ ਜੀ ਮੈਂ ਸਕੂਟਰ ਦਾ।
ਠੀਕ ਹੈ। ਤਾਂ ਤੁਸੀਂ ਜਿਵੇਂ ਦੱਸ ਰਹੇ ਹੋ ਕਿ ਤੁਹਾਡੇ ਬਜ਼ੁਰਗਾਂ ਦੀਆਂ ਇਹ ਨਿਸ਼ਾਨੀਆਂ ਨੇਗੀਆਂ, ਤੁਸੀਂ ਹੁਣ ਤੱਕ ਸੰਭਾਲ ਕੇ ਰੱਖੀਆਂ ਨੇ, ਤਾਂ ਤੁਹਾਨੂੰ ਲੱਗਿਆ ਕਿ ਇਹ ਸੰਭਾਲਣ ਦੀ ਲੋੜ ਹੈਗੀ। ਤਾਂ ਹੁਣ ਅੱਗੇ ਵੀ ਜਿਹੜੇ ਤੁਹਾਡੇ ਬੱਚੇ ਨੇ, ਉਹਨਾਂ ਨੂੰ ਵੀ ਤੁਸੀਂ ਦੱਸ ਰਹੇ ਹੋ ਕਿ ਜਿਹੜੀ ਸਾਡੇ ਆਪਣੀ ਜਨਰੇਸ਼ਨ ਦੀ ਜਿਹੜੀ ਨਿਸ਼ਾਨੀ ਇਹਨੂੰ ਅੱਗੇ ਸੰਭਾਲ ਕੇ ਰੱਖਿਓ। ਉਹਨਾਂ ਦੀ ਰੁਚੀ ਹੈ ਇਹਦੇ ਵਿੱਚ? ਕਿਉਂਕਿ ਨਵੀਂ ਜਨਰੇਸ਼ਨ ਤਾਂ ਜਿਹੜੀ ਉਹ ਨਵੀਆਂ ਨਵੀਆਂ ਚੀਜ਼ਾਂ ਭਾਲਦੀ
ਜੀ। ਮੇਰਾ ਬੱਚਾ ਜੀ, 5-6 ਸਾਲ ਦਾ ਮੁੰਡਾ ਹੈ ਜੀ ਮੇਰਾ, ਉਹਨੂੰ ਬਹੁਤ ਚਾਅ ਹੈ ਜੀ। ਕਹੂਗਾ, ਡੈਡੀ ਆਪਾਂ ਇਹਨੂੰ ਕਦੋਂ ਚਲਾਵਾਂਗੇ ਤੇ ਝੂਟੀ ਕਦੋਂ ਦਵਾਵੇਂਗਾ ਤੂੰ ਮੈਨੂੰ? ਅੱਗੇ ਪਿੱਛੇ ਮੰਨ ਲਓ ਇਹਦਾ ਨਾਂ ਵੀ ਜਾਣਦਾ ਹੈਗਾ, ਉਹ ਸਾਰਾ ਜਾਣਦਾ ਵੀ ਪਹਿਲਾਂ ਜਾਵਾ ਆਉਂਦਾ ਸੀਗਾ। ਜਿਵੇਂ ਹੁਣ ਅਸੀਂ ਘਰੇ ਗੱਲਾਂ ਕਰਦੇ ਆਂਗੇ ਜਾਂ ਦੇਖਦੇ ਹਾਂ ਜੀ, ਤਾਂ ਬੱਚੇ ਨੂੰ ਵੀ ਅੱਗੇ ਦੇ ਅੱਗੇ ਨੌਲੇਜ ਆ। ਵੈਸੇ ਉਹਨੂੰ ਸ਼ੌਂਕ ਵੀ ਪੈਦਾ ਹੋ ਰਿਹਾ ਜੀ ਅੱਗੇ ਦੀ ਅੱਗੇ।
ਫਿਰ ਇਹਦੇ ਇੱਕ ਸਪੇਅਰ ਪਾਰਟ ਤੁਸੀਂ ਕਿੱਥੋਂ ਲੈ ਕੇ ਆਉਂਦੇ ਹੋ? ਕਿਉਂਕਿ ਹੁਣ ਤਾਂ ਜਿਹੜੇ ਸਾਰੇ ਜਿਹੜੇ ਮਾਡਲ ਨੇ, ਜਿਵੇਂ ਤੁਸੀਂ ਦੱਸ ਰਹੇ ਹੋ ਕਿ 80 ਤੋਂ ਪੁਰਾਣਾ ਮਾਡਲ ਤੁਸੀਂ ਦੱਸਿਆ, ਫਿਰ ਇਹਦੇ ਸਪੇਅਰ ਪਾਰਟ ਕਿੱਥੋਂ ਮਿਲਦੇ ਆ ਤੁਹਾਨੂੰ? ਕੌਣ ਇਹਨੂੰ ਠੀਕ ਕਰਦਾ ਹੈਗਾ?
ਇਹ ਜਦੋਂ ਮੈਂ ਤਿਆਰ ਕਰਿਆ ਜੀ 2008 ਦੇ ਵਿੱਚ, 9 ਦੇ ਵਿੱਚ ਜੀ, ਅਸੀਂ ਇਹਨੂੰ ਚੱਲਦਾ ਕਰਨ ਦੀ ਕੋਸ਼ਿਸ਼ ਕਰੀਏ ਜੀ ਜਦੋਂ, ਉਦੋਂ ਸਮਾਨ ਬਹੁਤ ਮੁਸ਼ਕਲ ਮਿਲਦਾ ਸੀਗਾ ਜੀ। ਮੈਸੂਰ ਇਹਨਾਂ ਦੀ ਏਜੰਸੀ ਜੀ ਆਪਣੇ, ਜਦੋਂ ਇਹ ਆਪਣੇ ਜੈਦੀ ਮੋਟਰਸਾਈਕਲ ਜਦੋਂ ਆਇਆ ਜੀ ਇੱਥੇ ਆਪਣੇ ਇੰਡੀਆ ਦੇ ਵਿੱਚ, ਤਾਂ ਮੈਸੂਰ ਇੱਕ ਮੈਸੂਰ ਦੇਸ਼ ਹੈ ਜੀ, ਪਤਾ ਨਹੀਂ ਸ਼ਹਿਰ ਹੈ ਜੀ, ਉੱਥੇ ਇਹਨਾਂ ਦਾ ਪਲਾਂਟ ਲੱਗਿਆ ਸੀਗਾ ਜੀ। ਉੱਥੇ ਦਾ ਜਿਹੜਾ ਰਾਜਾ ਸੀਗਾ ਜੀ, ਉਹਨੇ ਉਦਘਾਟਨ ਕਰਿਆ ਸੀਗਾ ਇਹਨਾਂ ਦਾ ਮੋਟਰਸਾਈਕਲ ਦਾ।
ਠੀਕ ਹੈ।
ਵੀ ਇੱਕ ਰਿਆਸਤ ਸੀਗੀ ਜਿਹੜਾ ਉੱਥੇ ਦਾ ਰਾਜਾ।
ਹੁਣ ਵੀ ਤੁਸੀਂ ਦੱਸ ਰਹੇ ਸੀ, ਕਹਿੰਦੇ ਕਾਫੀ ਮਹਿੰਗਾ ਵਿਕ ਰਿਹਾ ਤੁਹਾਡਾ ਮੋਟਰਸਾਈਕਲ ਇਹ।
ਹਾਂ ਜੀ, ਬਹੁਤ ਪੈਸੇ ਦਿੰਦੇ ਆ ਜੀ ਸਾਨੂੰ। ਹੁਣ ਜਿਵੇਂ ਮੰਨ ਲਓ ਵੀ 3 ਲੱਖ ਰੁਪਇਆ ਵੀ ਕਹਿ ਹਾਂ, ਆਉਂਦੇ ਆ ਜੀ ਬਹੁਤ।
ਆਉਂਦੇ ਆ ਲੋਕ?
ਹੁਣ ਵੀ ਜਿੰਨੇ ਪੈਸੇ ਕਹੋਗੇ ਅਗਲਾ ਉਨੇ ਦੇ ਦੂਗਾ, ਪਰ ਅਸੀਂ ਵੇਚਦੇ ਨਹੀਂ ਹੈਗੇ ਜੀ, ਚਾਹੇ ਕੋਈ ਸਾਨੂੰ 10 ਲੱਖ ਦੇਵੇ।
ਅੱਛਾ, ਫਿਰ ਵੀ ਨਹੀਂ ਵੇਚਦੇ?
ਨਹੀਂ ਵੇਚ ਸਕਦੇ ਨਹੀਂ ਗੇ ਜੀ, ਕਿਉਂਕਿ ਪਿਆਰ ਹੈ ਜੀ ਇਹਨਾਂ ਚੀਜ਼ਾਂ ਦੇ ਵਿੱਚ। ਜੇ ਇੱਕ ਘੰਟਾ ਵੀ ਮੋਟਰਸਾਈਕਲ ਇਹ ਪਰੇ ਹੋ ਜੇ ਮੰਨ ਲਓ, ਤਾਂ ਮੈਨੂੰ ਉਹ ਹੋਣ ਲੱਗ ਜਾਂਦਾ ਜੀ, ਆਪਣਾ ਮਨ ਨਹੀਂ ਟਿਕਦਾ ਹੈਗਾ ਮੇਰਾ ਵੀ ਕੋਈ ਝਰੀਟ ਨਾ ਮਾਰ ਜੇ ਜਾਂ ਕੋਈ ਟੁੱਟ ਭੱਜ ਨਾ ਹੋ ਜੇ। ਤਾਂ ਐ ਮੰਨ ਲਓ ਜੀ, ਐਂ ਸਮਝਦੇ ਅਸੀਂ ਉਹਨੂੰ ਵੀ ਸਾਡੇ ਪੁਰਾਣੇ ਬਜ਼ੁਰਗ ਨੇ ਜੀ।
ਆਪਣੇ ਪੜਦਾਦੇ ਦੀ ਇਹਦੇ ਚੋਂ ਯਾਦ ਤੁਹਾਨੂੰ?
ਹਾਂ ਜੀ ਹਾਂ।
ਸੋ ਕਿਤੇ ਨਾ ਕਿਤੇ ਜਿਹੜਾ ਪੁਰਾਣੀ ਆਪਣੇ ਜਿਹੜੇ ਬਜ਼ੁਰਗਾਂ ਦੀ ਯਾਦ ਨੂੰ ਇਸ ਨੌਜਵਾਨ ਨੇ ਇਸ ਮੋਟਰਸਾਈਕਲ ਰਾਹੀਂ ਆਪਣੇ ਘਰ ਦੇ ਵਿੱਚ ਤਾਜ਼ਾ ਰੱਖਿਆ ਹੋਇਆ ਹੈਗਾ, ਕਿਉਂਕਿ ਜਿਸ ਤਰ੍ਹਾਂ ਉਹ ਦੱਸ ਰਿਹਾ ਹੈਗਾ ਕਿ ਇਹ ਪਹਿਲਾਂ ਜਦੋਂ ਲਿਆ ਸੀ ਉਸਨੇ ਤਾਂ ਸਟਾਰਟ ਨਹੀਂ ਹੋ ਰਿਹਾ ਸੀਗਾ। ਇਹ ਤਸਵੀਰਾਂ ਤੁਸੀਂ ਨੰਬਰ ਪਲੇਟ ਦੇਖ ਸਕਦੇ ਹੋ ਕਿ ਪੁਰਾਣੀ ਉਸ ਸਮੇਂ ਦੀ ਜਿਹੜੀ ਜਿਸ ਤਰ੍ਹਾਂ ਨੰਬਰ ਆਉਂਦਾ ਸੀਗਾ, ਤਾਂ ਇਹ ਸਕੂਟਰ ਵੀ ਜਿਹੜਾ ਜਿਵੇਂ ਦੇਖ ਰਹੇ ਹੋ ਕਿ ਜਿਹੜਾ ਸੁਨਾਮ ਦਾ ਜਿਹੜਾ ਇੱਥੇ ਨੰਬਰ ਲੱਗਿਆ ਹੋਇਆ ਸਕੂਟਰ ਤੇ ਵੀ ਤੇ ਮੋਟਰਸਾਈਕਲ ਤੇ ਵੀ ਜਿਹੜਾ ਸੁਨਾਮ ਦਾ ਜਿਹੜਾ ਲੋਕਲ ਨੰਬਰ ਹੈਗਾ, ਉਹਨੇ ਆਪਣੇ ਬਜ਼ੁਰਗਾਂ ਦੀਆਂ ਨਿਸ਼ਾਨੀਆਂ ਦੇ ਤੌਰ ਤੇ ਜਿਹੜੇ ਇਹ ਮੋਟਰਸਾਈਕਲ ਨੇ ਘਰ ਦੇ ਵਿੱਚ ਸੰਭਾਲ ਕੇ ਰੱਖੇ ਨੇ। ਤਾਂ ਇਹ 'ਚ ਵੱਡੀ ਚੀਜ਼ ਇਹ ਹੈ ਕਿ ਇਹ ਨੌਜਵਾਨ ਜਿਹੜਾ ਆਪਣੇ ਜਿਹੜਾ ਪਰਿਵਾਰ ਦੇ ਗੁਜ਼ਾਰੇ ਦੇ ਲਈ ਸਕੂਲ ਵੈਨ ਤੋਂ ਜਿਹੜਾ ਉਹਨੂੰ ਆਮਦਨ ਹੁੰਦੀ ਹੈਗੀ, ਡਰਾਈਵਰੀ ਦਾ ਕੰਮ ਕਰਦਾ, ਪਰ ਫਿਰ ਵੀ ਮਨ ਦੇ ਵਿੱਚ ਇੱਕ ਇਹ ਜਨੂੰਨ ਹੈਗਾ ਕਿ ਜਿਹੜੀ ਆਪਣੇ ਪੜਦਾਦੇ ਦੀ ਨਿਸ਼ਾਨੀ ਹੈਗੀ ਉਸ ਨੂੰ ਸੰਭਾਲ ਕੇ ਰੱਖੇ ਤੇ ਅਗਲੀ ਜਨਰੇਸ਼ਨ ਵੀ ਜਿਹੜੀ ਉਸ ਬਾਰੇ ਵੀ ਉਸ ਨੂੰ ਦੱਸਦਾ ਹੈਗਾ ਕਿ ਉਹਨਾਂ ਨੂੰ ਪਤਾ ਲੱਗੇ ਕਿ ਉਹਨਾਂ ਦੇ ਬਜ਼ੁਰਗਾਂ ਦੇ ਕੋਲ ਜਿਹੜੇ ਇਸ ਤਰ੍ਹਾਂ ਦੇ ਪੁਰਾਣੇ ਮੋਟਰਸਾਈਕਲ ਹੁੰਦੇ ਸੀ, ਤਾਂ ਜੋ ਉਹ ਵੀ ਇਸ ਨੂੰ ਸੰਭਾਲ ਕੇ ਰੱਖਣ। The summer news ਦੇਖ ਰਹੇ ਹੋ ਤੁਸੀਂ, ਮੈਂ ਕੁਲਵੀਰ ਸਿੰਘ ਸੰਗਰੂਰ।